ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵੀਵਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਭੈਣਾਂ ਦੀ ਬਹੁਤ ਹਾਈ ਡਿਮਾਂਡ ਤੇ ਪਿਛਲੀ ਵੀਡੀਓ ਜਦੋਂ ਆਪਾਂ ਪਾਈ ਸੀਗੀ, ਉਹਦੇ ਵਿੱਚੋਂ ਬਹੁਤ ਸਾਰੀਆਂ ਭੈਣਾਂ ਰਹਿ ਗਈਆਂ ਸੀ ਸੂਟ ਲੈਣ ਤੋਂ। ਸੋ ਅੱਜ ਫੇਰ ਆਪਾਂ ਕਾਫੀ ਸਾਰੇ ਸੂਟ ਤੁਹਾਡੇ ਲਈ ਕਾਵਿਆ ਬ੍ਰਾਂਡ ਦੇ ਲੈ ਕੇ ਆਏ ਹਾਂ। ਲਓ ਜੀ, ਪਹਿਲਾ ਸੂਟ ਕਾਫੀ ਜ਼ਿਆਦਾ ਸੋਹਣਾ ਸੂਟ ਹੈ, ਮਹਿਰੂਨ ਕਲਰ ਦੇ ਵਿੱਚ ਬਲੈਕ ਦਾ ਪ੍ਰਿੰਟ, ਮਹਿਰੂਨ ਐਂਡ ਬਲੈਕ the print ਬਹੁਤ ਸੋਹਣਾ ਲੱਗਦਾ ਹੁੰਦਾ ਜੀ, ਅੱਛਾ ਕੰਬੀਨੇਸ਼ਨ ਹੁੰਦਾ। ਇਹ ਹੈਗਾ ਔਰਗੈਂਜ਼ਾ, ਔਰਗੈਂਜ਼ਾ ਦੇ ਉੱਪਰ ਕੀਤਾ ਹੋਇਆ ਵਰਕ, ਪੱਟੀ ਲੱਗੀ ਹੋਈ ਹੈ। ਪੱਟੀ ਐਡਜਸਟੇਬਲ ਹੈਗੀ ਹੈ, ਜਿੱਥੇ ਮਰਜ਼ੀ ਐਡਜਸਟ ਕਰ ਸਕਦੇ ਹੋ। ਕਾਟਨ ਪੂਰੀ ਐਨ ਸੁਪੀਰੀਅਰ ਕੁਆਲਿਟੀ ਦੀ ਮਿਲੂਗੀ, ਜਿਵੇਂ ਮਰਜ਼ੀ ਪਾਇਓ ਧੋਇਓ। ਤੇ ਨੀਚੇ ਫਿਰ ਔਰਗੈਂਜ਼ਾ ਦੀ ਇੱਕ ਪੱਟੀ ਲੱਗੀ ਹੋਈ ਹੈ ਵਰਕ ਵਾਲੀ। ਕਾਫੀ ਜ਼ਿਆਦਾ ਸੋਹਣਾ ਕਲਰ ਹੈਗਾ ਜੀ ਤੇ ਕਾਟਨ ਦਾ ਤਾਂ ਕਹਿਣਾ ਕੀ ਹੈ। ਢਾਈ ਮੀਟਰ ਦੀ ਸਲਵਾਰ ਮਿਲੂਗੀ ਇਹ ਵਾਲੀ ਤੇ ਢਾਈ ਮੀਟਰ ਦੀ ਤੁਹਾਨੂੰ ਸ਼ਰਟ ਮਿਲੂਗੀ, ਪੂਰਾ ਕੱਪੜਾ ਮਿਲੂਗਾ। ਤੇ ਇਹ ਹੈਗਾ ਇਹਦਾ ਦੁਪੱਟਾ, ਆ ਲਓ, ਬਹੁਤ ਸੋਹਣਾ ਸੂਟ ਹੈ, ਕਾਫੀ ਜ਼ਿਆਦਾ ਪਿਆਰਾ ਦੁਪੱਟਾ ਹੈਗਾ। ਮਹਿਰੂਨ ਐਂਡ ਬਲੈਕ the contrast ਹੈ, ਬਹੁਤ ਸੋਹਣਾ ਲੱਗਦਾ। ਤੇ ਫੋਰ ਸਾਈਡ ਬਲੈਕ ਹੈ ਤੇ ਸੈਂਟਰ ਦੇ ਵਿੱਚ ਤੁਹਾਨੂੰ ਮਹਿਰੂਨ ਦਾ ਪ੍ਰਿੰਟ ਮਿਲੂਗਾ। ਤੇ ਪ੍ਰਾਈਸ ਹੈਗੀ ਹੈ ਜੀ ਸਾਢੇ ਅੱਠ ਸੌ। ਕਾਵਿਆ ਬ੍ਰਾਂਡ ਦੇ ਸੂਟ ਹੈ, ਬੇਫਿਕਰ ਹੋ ਕੇ ਲੈਣ ਵਾਲੇ ਸੂਟ ਹੈ, ਟੈਨਸ਼ਨ ਨਹੀਂ ਲੈਣੀ, ਆਰਾਮ ਨਾਲ ਚੱਕ ਲਓ। ਤੇ ਲਓ ਜੀ, ਅਗਲਾ ਦੇਖੋ, ਇਹ ਵੀ ਬਹੁਤ ਸੋਹਣਾ ਸੂਟ ਹੈ। ਲਓ ਜੀ, ਇਹ ਲੱਗੀ ਹੋਈ ਹੈ ਜੀ ਇਹਦੀ ਪੱਟੀ, ਸੈਂਟਰ ਦੇ ਵਿੱਚ ਨਾ ਇਹਦੇ ਵਰਕ ਕੀਤਾ ਹੋਇਆ, ਠੀਕ ਹੈ। ਆਹ ਫੋਰ ਸਾਈਡ, ਆਹ ਫੋਰ ਸਾਈਡ ਨਹੀਂ, ਥ੍ਰੀ ਸਾਈਡ ਪੱਟੀ ਲੱਗੀ ਹੋਈ ਹੈ ਔਰ ਲੇਸ ਲੱਗੀ ਹੋਈ ਹੈ ਇਹਦੇ 'ਚ ਤੇ ਜ਼ਰੀ ਦਾ ਵਰਕ ਕੀਤਾ, ਪਲੱਸ ਥੋੜਾ ਥੋੜਾ ਸਿੱਪੀ ਵਰਕ ਵੀ ਹੈ। ਤੇ ਬੋਟਲ ਗ੍ਰੀਨ ਜਿਹਾ ਕਲਰ ਹੈ, ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਕਲਰ ਹੈਗਾ ਇਹ। ਤੇ ਘੇਰੇ ਤੇ ਫਿਰ ਤੁਹਾਨੂੰ ਇਹ ਵਾਲੀ ਲੇਸ ਮਿਲੂਗੀ, ਠੀਕ ਹੈ ਜੀ। ਤੇ ਸਲਵਾਰ ਦਿਖਾ ਦੇਣੀ ਹੈ ਤੁਹਾਨੂੰ, ਸਲਵਾਰ ਕਿਹੋ ਜਿਹੀ ਹੋਊਗੀ। ਸਲਵਾਰ ਹੈਗੀ ਆ ਇਹ ਵਾਲੀ ਲਾਈਨਾਂ ਵਾਲੀ, ਇਸ ਤਰ੍ਹਾਂ ਲਾਈਨਾਂ ਵਾਲੀ ਸਲਵਾਰ ਇਦਾਂ ਬਣੂਗੀ, ਲੰਬੀਆਂ ਲਾਈਨਾਂ।
ਲੰਮੀਆਂ।
ਹਾਂ, ਇਦਾਂ ਬਹੁਤ ਪਿਆਰਾ ਸੂਟ ਬਣ ਕੇ ਰੈਡੀ ਹੋਣਾ ਜੀ, ਕਾਫੀ ਜ਼ਿਆਦਾ ਸੋਹਣਾ ਲੱਗਦਾ ਸੂਟ ਇਹ। ਤੇ ਇਹਦਾ ਦੁਪੱਟਾ ਉਦੋਂ ਵੀ ਜ਼ਿਆਦਾ ਸੋਹਣਾ, ਸੂਟ ਨਾਲੋਂ ਵੀ ਸੋਹਣਾ ਦੁਪੱਟਾ ਹੈ।
ਬਹੁਤ ਸੋਹਣਾ ਦੁਪੱਟਾ,
ਹੂੰ ਦੁਪੱਟਾ ਬਹੁਤ ਪਿਆਰਾ ਹੈ। ਇਹ ਆ ਲਓ, ਇਦਾਂ ਹੀ ਦਿਖਾ ਦਿੰਨੀ ਆ ਤੁਹਾਨੂੰ ਮੈਂ ਦੁਪੱਟਾ। ਲਓ, ਬਹੁਤ ਸੋਹਣਾ ਦੁਪੱਟਾ ਹੈ, ਫੋਰ ਸਾਈਡ ਬਾਰਡਰ ਹੈ ਔਰ ਵਿੱਚੋਂ ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ। ਤੇ ਸਵਾ ਦੋ ਮੀਟਰ ਦੁਪੱਟਾ ਮਿਲੂਗਾ ਤੇ ਚੌੜਾਈ ਪੂਰੀ ਮਿਲੂਗੀ ਤੇ ਕਾਟਨ ਪੂਰੀ ਐਨ ਫਸਟ ਕਲਾਸ ਆਊਗੀ ਤੁਹਾਡੇ ਕੋਲੇ, ਠੀਕ ਹੈ।
ਰੰਗ ਵੀ ਸਹੀ ਹੈ, ਕਲਰ।
ਕਲਰ ਸਹੀ ਆ ਰਿਹਾ, ਬੋਟਲ ਗ੍ਰੀਨ ਕਲਰ ਹੈ। ਬੇਫਿਕਰ ਹੋ ਕੇ ਚੱਕਣ ਵਾਲੇ ਸੂਟ ਹੈ, ਜਮਾਂ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ ਕਿ ਖਰਾਬ ਨਾ ਹੋਵੇ ਕਾਟਨ। ਲਓ ਜੀ, ਅਗਲਾ ਹੈਗਾ ਜੀ ਪਿੰਕ ਕਲਰ ਦੇ ਵਿੱਚ।
ਆਹ ਲਓ ਜੀ, ਇਹ ਹੈਗਾ ਪਿੰਕ ਕਲਰ ਦੇ ਵਿੱਚ, ਬੇਬੀ ਪਿੰਕ ਨਹੀਂ ਹੈਗਾ, ਲਾਈਟ ਪਿੰਕ ਕਲਰ ਹੈ। ਔਰਗੈਂਜ਼ਾ ਦੀ ਪੱਟੀ ਆ, ਉੱਪਰ ਵਰਕ ਹੋਇਆ ਹੋਇਆ ਔਰਗੈਂਜ਼ਾ ਦੇ ਉੱਪਰ। ਨੇੜੇ ਕਰ ਲਓ ਵੀ, ਔਰਗੈਂਜ਼ਾ ਦੇ ਉੱਪਰ ਵਰਕ ਹੋਇਆ ਹੋਇਆ। ਇੱਕ ਨਾ ਆਹ ਦਰਖਤ ਜਿਹਾ ਬਣਿਆ ਹੋਇਆ ਤੇ ਪੱਟੀ ਲੱਗੀ ਹੋਈ ਹੈ। ਨੀਚੇ ਦੇਖ ਲੈਣੇ, ਖੰਜੂਰ ਜੀ ਬਣੀ ਹੋਈ ਹੈ।
ਖਜੂਰ ਜੀ।
ਤੇ ਨੀਚੇ ਦੇਖੋ, ਇਹ ਹੈਗਾ ਘੇਰੇ ਤੇ ਬੜੀ ਸੋਹਣੀ ਲੇਸ ਹੈ, ਇਹ ਔਰਗੈਂਜ਼ਾ ਦੀ ਲੇਸ ਹੈ, ਕਟ ਵਰਕ ਜੇ ਵਾਲੀ ਲੇਸ ਹੈ। ਤੇ ਇਹ ਹੈਗਾ ਇਹਦਾ ਸਲਵਾਰ ਦਾ ਢਾਈ ਮੀਟਰ ਦਾ ਪੀਸ। ਇਦਾਂ ਹੀ ਬਣਨੀ ਹੈ ਜੀ ਸਲਵਾਰ ਦਾ ਪ੍ਰਿੰਟ ਦੇਖ ਲਓ ਤੁਸੀਂ, ਇਸ ਤਰ੍ਹਾਂ ਹੀ ਬਣੂਗੀ ਤੁਹਾਡੀ ਸਲਵਾਰ ਇਹ ਲੰਬੇ ਲੋਟ, ਕਿਉਂਕਿ ਕੰਨੀ ਹੈ ਜਿਹੜੀ ਉਹ ਆਹ ਵਾਲੀ ਹੈ। ਇਹ ਇਸ ਤਰ੍ਹਾਂ ਅੱਜ ਜ਼ਿਗਜ਼ੈਗ ਹੈ ਜਿਹੜਾ ਇਸ ਤਰ੍ਹਾਂ ਜਾ ਰਿਹਾ। ਠੀਕ ਹੈ ਜੀ, ਦੁਪੱਟਾ ਦੇਖ ਲਓ। ਆਹ ਲਓ, ਪੱਲਿਆਂ ਤੇ ਤੁਹਾਨੂੰ ਲੇਸ ਮਿਲੂਗੀ, ਕੰਨੀਆਂ ਤੇ ਨਹੀਂ ਮਿਲਦੀ। ਤੇ ਇਹ ਵਾਲੀ ਪ੍ਰਿੰਟਿੰਗ ਹੈਗੀ ਆ, ਪ੍ਰਿੰਟਿੰਗ ਦੇਖ ਲਓ, ਬਹੁਤ ਪਿਆਰੀ ਜੀ ਪ੍ਰਿੰਟਿੰਗ ਹੈ। ਲਓ, ਠੀਕ ਹੈ। ਸਟੱਫ ਦਾ ਤਾਂ ਤੁਹਾਨੂੰ ਪੁੱਛਣ ਦੀ ਵੀ ਨਹੀਂ ਲੋੜ ਕਿ ਸਟੱਫ ਵਧੀਆ, ਸਟੱਫ ਤਾਂ ਬਹੁਤ ਜ਼ਿਆਦਾ ਸੋਹਣਾ ਹੋਊਗਾ। ਤੇ ਪ੍ਰਾਈਸ ਸਾਢੇ ਅੱਠ ਸੌ ਹੈ।
ਪਿੰਕ ਰੰਗ ਹੈ।
ਹਾਂ, ਪਿੰਕ ਕਲਰ ਹੈ।
ਪਿੰਕ ਹੈ।
ਇਹ ਹੈਗਾ ਜੀ ਬਲੈਕ ਕਲਰ ਦੇ ਵਿੱਚ, ਸ਼ਾਇਦ ਇਹ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ, ਚਲ ਅੱਜ ਤੁਹਾਨੂੰ ਮੈਂ ਦੁਬਾਰਾ ਵੀ ਦਿਖਾ ਦੇਣੀ ਹੈ ਜਿਹੜਾ ਰਹਿ ਗਿਆ ਆਪਣੇ ਕੋਲੇ। ਤੇ ਆਹ ਲਓ, ਬਲੈਕ ਕਲਰ ਦੇ ਵਿੱਚ ਹੈ, ਇਹ ਵਾਲੀ ਪੱਟੀ ਹੈ, ਸੋਹਣਾ ਜਿਹਾ ਪ੍ਰਿੰਟ ਹੈਗਾ ਇਹ, ਬਹੁਤ ਹੀ ਪਿਆਰਾ ਜਿਹਾ। ਠੀਕ ਹੈ, ਤੇ ਘੇਰੇ ਤੇ ਦੱਸ ਦਿੰਦੀ ਹਾਂ ਤੁਹਾਨੂੰ, ਘੇਰੇ ਤੇ ਇਹ ਵਾਲੀ ਪੱਟੀ ਹੈ, ਐਂਕਰਿੰਗ ਜੀ ਹੋਈ ਹੋਈ ਹੈ, ਵਰਕ ਹੋਇਆ ਹੋਇਆ ਐਂਕਰ ਧਾਗੇ ਦਾ। ਤੇ ਆਹ ਲਓ ਜੀ, ਇਹ ਹੈਗਾ ਇਹਦੀ ਸਲਵਾਰ, ਇਦਾਂ ਹੀ ਬਣਨੀ ਆ ਇਹ ਜਿਸ ਤਰ੍ਹਾਂ ਤੁਹਾਨੂੰ ਦਿਖ ਰਹੀ ਹੈ। ਇਹ ਹੈਗਾ ਦੁਪੱਟਾ। ਦੁਪੱਟਾ ਮੈਂ ਅੱਧਾ ਖੋਲ ਦਿੰਦੀ ਆ, ਮੈਨੂੰ ਤਾਂ ਐਂ ਵੀ ਤਾਂ ਲਾਉਣੀਆਂ ਪੈਣਗੀਆਂ ਨਾ ਫਿਰ।
ਹੂੰ।
ਆਹ ਲਓ, ਲਓ ਜੀ, ਇਹ ਹੈਗਾ ਇਹਦਾ ਪ੍ਰਿੰਟ, ਸੋਹਣਾ ਜਿਹਾ ਪ੍ਰਿੰਟ ਹੈ ਤੇ ਪ੍ਰਾਈਸ ਉਸ ਤੋਂ ਵੀ ਸੋਹਣੀ ਹੈ, ਸਾਢੇ ਅੱਠ ਸੌ ਰੁਪਏ। ਨੈਕਸਟ ਇਹਦੇ ਵਿੱਚ ਇੱਕ ਕਲਰ ਤੁਹਾਨੂੰ ਹੋਰ ਮਿਲੂਗਾ, ਮਹਿਰੂਨ ਕਲਰ, ਬਸ ਐਂ ਦਿਖਾ ਦੇਣੀ ਹੈ। ਬਲੈਕ ਵਾਲੇ ਦੇ ਨਾਲ ਦਾ ਹੀ ਹੈ ਬਿਲਕੁਲ, ਮਹਿਰੂਨ ਕਲਰ ਦੇ ਵਿੱਚ ਸੂਟ ਆਊਗਾ ਤੁਹਾਡੇ ਕੋਲੇ ਤੇ ਪ੍ਰਾਈਸ ਵੀ ਸੇਮ ਰਹੂਗੀ, ਸਾਢੇ ਅੱਠ ਸੌ।
ਉਵੇਂ ਦੁਪੱਟਾ।
ਹਾਂ, ਦੁਪੱਟਾ ਸੇਮ ਹੈ।
ਹੂੰ।
ਲਓ ਜੀ, ਆ ਲਓ, ਸੇਮ ਹੀ ਦੁਪੱਟਾ ਹੈ।
ਉਹੋ ਜਿਹਾ ਹੀ ਹੈ ਬਸ।
ਠੀਕ ਹੈ, ਕਾਫੀ ਸੋਹਣਾ ਲੱਗਦਾ ਸੂਟ। ਸਾਢੇ ਅੱਠ ਸੌ ਚ ਆ ਜਾਊਗਾ। ਲਓ ਜੀ, ਦੋ ਕਲਰ ਇਹਦੇ ਵਿੱਚ ਮਿਲਣਗੇ ਤੁਹਾਨੂੰ ਇਹ ਪ੍ਰਿੰਟ ਦੇ ਵਿੱਚ। ਇੱਕ ਤਾਂ ਤੁਹਾਨੂੰ ਇਹੀ ਵਾਲਾ ਕਲਰ ਦੇਖੋ ਮਿਲ ਰਿਹਾ ਹੈ ਨਾ, ਸਹੀ ਆ ਰਿਹਾ ਹੋਣਾ ਕਲਰ ਹੈ ਨਾ, ਕਲਰ ਸਹੀ ਆ ਰਿਹਾ, ਲਗਭਗ ਸਹੀ ਹੋਣਾ ਹੈ।
ਹੂੰ। ਇਹ ਨਹੀਂ ਹੈ।
ਆ ਲਓ ਜੀ, ਔਰਗੈਂਜ਼ਾ ਦੀ ਪੱਟੀ ਹੈ, ਉੱਪਰ ਵਰਕ ਹੈ ਇਹਦੇ, ਸੋਹਣਾ ਜਿਹਾ ਫੁੱਲ ਬਣਿਆ ਹੋਇਆ ਆਹ।
ਨੇੜੇ ਤੇੜੇ ਦਾ ਥੋੜਾ ਜਿਹਾ ਗ੍ਰੀਨ ਵਾਲੀ ਸਾਈਡ ਨੂੰ ਥੋੜਾ ਜਿਹਾ, ਇਹ ਇੱਥੇ ਬਿਲਕੁਲ ਨੀਲਾ ਜਿਹਾ ਆ ਰਿਹਾ ਨਾ, ਤੇ ਸੀ ਗ੍ਰੀਨ ਹੈ, ਡਾਰਕ ਸੀ ਗ੍ਰੀਨ ਕਲਰ ਹੁੰਦਾ ਜਿਹੜਾ।
ਹੂੰ ਹੂੰ। ਇੱਥੇ ਜੀ ਸਹੀ ਹੈ, ਇੱਥੇ ਠੀਕ ਹੈ, ਬਸ ਹੁਣ ਠੀਕ ਹੈ ਇੱਥੇ।
ਸਹੀ ਹੈ, ਠੀਕ ਹੈ। ਲਓ ਜੀ, ਜਿੱਥੇ ਬੀਬੀ ਨੇ ਕਿਹਾ ਉੱਥੇ ਦੇਖ ਲਓ ਧਿਆਨ ਨਾਲ।
ਹਾਂ, ਇੱਥੇ ਇੱਥੇ ਵੇਖ ਲੈਣ ਬਸ।
ਠੀਕ ਹੈ। ਤੇ ਆ ਹੈਗੀ ਇਹਦੀ ਸਲਵਾਰ।
ਹੂੰ, ਠੀਕ।
ਠੀਕ ਹੈ ਜੀ, ਦੁਪੱਟਾ ਦੇਖੋ, ਬਹੁਤ ਪਿਆਰੇ ਸੂਟ ਨੇ ਜੀ ਇਹ, ਬਹੁਤ ਜ਼ਿਆਦਾ। ਆ ਲਓ, ਇਹ ਹੈਗਾ ਜੀ ਇਹਦਾ ਦੁਪੱਟਾ। ਕਾਟਨ ਬਹੁਤ ਜ਼ਿਆਦਾ ਸੋਹਣੀ ਹੈ ਜੀ, ਦੱਸ ਨਹੀਂ ਸਕਦੀ ਮੈਂ ਤੁਹਾਨੂੰ ਕਿੰਨੀ ਸੋਹਣੀ ਹੈ। ਠੀਕ ਹੈ, ਪੈਮਾਨਾ ਨਹੀਂ ਹੈਗਾ ਕੋਈ ਇਹਦਾ। ਆ ਲਓ, ਸਾਢੇ ਅੱਠ ਸੌ ਚ ਆ ਜਾਊਗਾ ਸੂਟ। ਤੇ ਦੂਜਾ ਇਹਦੇ ਨਾਲ ਦਾ ਹੀ ਹੈ, ਇਸ ਲਈ ਆਪਾਂ ਨੂੰ ਖੋਲਣ ਦੀ ਲੋੜ ਨਹੀਂ ਹੈਗੀ ਇਹਦੀ।
ਹੂੰ, ਉਹੋ ਜਿਹਾ ਹੀ ਆ।
ਮਹਿਰੂਨ ਕਲਰ ਦੇ ਵਿੱਚ ਆ, ਬਿਲਕੁਲ ਸੇਮ ਡਿਟੋ ਉਹੀ, ਉਦਾਂ ਦਾ ਹੀ ਦੁਪੱਟਾ, ਉਦਾਂ ਹੀ ਸਾਰਾ ਕੁਝ। ਠੀਕ ਹੈ, ਮਾੜਾ ਜਿਹਾ ਦੁਪੱਟਾ ਦਿਖਾ ਦਿੰਦੀ ਹਾਂ ਤੁਹਾਨੂੰ ਫਿਰ ਵੀ। ਲਓ, ਇਹ ਵਾਲਾ ਇਦਾਂ ਦੁਪੱਟਾ। ਠੀਕ ਹੈ, ਕਲਰ ਕੁਲਰ ਕਿਸੇ ਦਾ ਨਹੀਂ ਜਾਂਦਾ, ਬਹੁਤ ਵਧੀਆ ਕਾਟਨ ਹੈਗੀ ਆ, ਕਲਰ ਨਹੀਂ ਜਾਊਗਾ ਕਿਸੇ ਦਾ। ਪ੍ਰਾਈਸ ਸਾਢੇ ਅੱਠ ਸੌ ਹੋਊਗੀ ਸਾਰਿਆਂ ਦੀ। ਲਓ ਜੀ, ਇਹ ਮੇਰਾ ਖਿਆਲ ਆਪਣੇ ਕੋਲ ਸਿੰਗਲ ਕਲਰ ਹੀ ਹੈ, ਇੱਕੋ ਹੀ ਸੂਟ ਹੈ ਇਹ, ਨਿਕਲ ਚੁੱਕੇ ਨੇ ਸਾਰੇ ਇਹਦੇ ਨਾਲ ਦੇ ਤਾਂ। ਇਹ ਆ ਲਓ, ਠੀਕ ਹੈ, ਇਹ ਸਾਰੇ ਸੂਟ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਆ ਜੀ, ਬਿਲਕੁਲ ਵੀ ਸੀ ਥਰੂ ਨਹੀਂ ਹੈਗੇ, ਕੁਛ ਨਹੀਂ ਦਿਖਦਾ ਇਹਦੇ ਵਿੱਚ ਦੀ, ਜਿਵੇਂ ਮਰਜ਼ੀ ਪਾਈ ਜਾਓ ਤੁਸੀਂ ਇਹਨਾਂ ਨੂੰ। ਇਹ ਵੀ ਔਰਗੈਂਜ਼ਾ ਦੇ ਉੱਪਰ ਵਰਕ ਹੋਇਆ ਹੋਇਆ ਪੱਟੀ ਦੇ ਉੱਪਰ, ਤੇ ਪੱਟੀ ਐਡਜਸਟੇਬਲ ਹੈਗੀ ਹੈ ਤੁਸੀਂ ਸਾਈਡ।
ਰੰਗ ਸੋਹਣਾ ਫਿੱਕਾ ਜਿਹਾ।
ਹਾਂ, ਕਲਰ ਬਹੁਤ ਸੋਹਣਾ।
ਹੂੰ
ਠੀਕ ਹੈ ਜੀ, ਆਫ ਵਾਈਟ ਜਿਹਾ ਬੇਸ ਹੈਗਾ ਇਹਦਾ, ਤੇ ਇਹ ਔਰਗੈਂਜ਼ਾ ਦੀ ਲੇਸ ਹੈ, ਬੜੀ ਸੋਹਣੀ ਜੀ ਲੇਸ ਲੱਗੀ ਹੋਈ ਹੈ। ਠੀਕ ਹੈ, ਤੇ ਇਹ ਹੈਗੀ ਸਲਵਾਰ, ਇਦਾਂ ਕਰਕੇ ਪ੍ਰਿੰਟਡ ਸਲਵਾਰ ਹੈਗੀ ਆ ਆਹ ਵਾਲੀ। ਦੁਪੱਟਾ ਦੇਖੋ, ਆਹ ਲਓ ਜੀ, ਇਦਾਂ ਦੁਪੱਟਾ ਹੈ, ਇਦਾਂ ਦੇ ਫਲਾਵਰ ਹੋਣਗੇ ਦੁਪੱਟੇ ਦੇ ਵਿੱਚ, ਤੇ ਫੋਰ ਸਾਈਡ ਬਾਰਡਰ ਬਣਿਆ ਹੋਇਆ। ਠੀਕ ਹੈ, ਕਾਫੀ ਪਿਆਰਾ ਸੂਟ ਹੈ, ਪ੍ਰਾਈਸ ਸੇਮ ਰਹੂਗੀ ਸਾਰਿਆਂ ਦੀ। ਲਓ ਜੀ, ਇਹਦੇ 'ਚ ਆਪਣੇ ਕੋਲੇ ਦੋ ਕਲਰ ਹੈ, ਇੱਕ ਕਲਰ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ, ਦੂਜਾ ਤੁਸੀਂ ਸਮਝ ਜਾਓਗੇ। ਤੇ ਆਹ ਲਓ, ਮਹਿੰਦੀ ਜਿਹਾ ਕਲਰ ਹੈ, ਉਦਾਂ ਹੀ ਔਰਗੈਂਜ਼ਾ ਦੇ ਉੱਪਰ ਵਰਕ ਹੋਇਆ ਹੋਇਆ, ਪੱਟੀ ਲੱਗੀ ਹੋਈ ਹੈ, ਬੜੀ ਪਿਆਰੀ ਜੀ ਪੱਟੀ ਹੈਗੀ ਹੈ।
ਹੂੰ।
ਠੀਕ ਹੈ, ਕਲਰ ਦੇਖ ਲਓ ਤੁਸੀਂ, ਬਹੁਤ ਸੋਹਣਾ ਜਿਹਾ ਪ੍ਰਿੰਟ ਹੈਗਾ, ਘੇਰੇ ਤੇ ਪੱਟੀ ਮਿਲੂਗੀ ਔਰਗੈਂਜ਼ਾ ਦੀ। ਠੀਕ ਹੈ, ਤੇ ਇਹ ਮਿਲੂਗੀ ਜੀ ਇਹਦੇ ਨਾਲ ਸਲਵਾਰ, ਸੋਹਣਾ ਜਿਹਾ ਪ੍ਰਿੰਟ ਹੈ ਸਲਵਾਰ ਦਾ, ਬਹੁਤ ਸੋਹਣਾ ਜਿਹਾ। ਹਾਂ ਲਓ,
ਬਸ ਇੱਥੇ ਰੰਗ ਸਹੀ ਆ, ਕਲਰ ਕਲਰ ਸਹੀ ਆ।
ਠੀਕ ਹੈ। ਤੇ ਲਓ ਜੀ, ਅਗਲਾ ਦੇਖੋ, ਇਹ ਦੇਖੋ ਇਹਦਾ ਦੁਪੱਟਾ, ਪਿਆਰਾ ਜਿਹਾ ਦੁਪੱਟਾ, ਹਾਂ ਬਹੁਤ ਸੋਹਣਾ ਲੱਗਦਾ।
ਸੂਰਜਮੁਖੀ।
ਤੇ ਪ੍ਰਾਈਸ ਸਾਢੇ ਅੱਠ ਸੌ। ਇਹਦਾ ਪ੍ਰਿੰਟ ਸੇਮ ਹੈ ਜੀ, ਸਾਰਾ ਕੁਝ ਸੇਮ ਹੈ, ਕਲਰ ਫਰਕ ਹੈ।
ਉਹ ਇਹ ਤਾਂ ਉਹੀ ਕੁਛ ਹੀ ਆ ਬਸ।
ਠੀਕ ਹੈ ਜੀ, ਸਾਢੇ ਅੱਠ ਸੌ ਦੇ ਵਿੱਚ ਆ ਜਾਊਗਾ। ਕਲਰ ਹੈਗਾ, ਸਹੀ ਆ ਰਿਹਾ ਕਲਰ?
ਹੂੰ ਹੂੰ ਸਹੀ ਆ,
ਜੋ ਵੀ ਦੇਖ ਰਹੇ ਹੋ ਜੀ ਸਹੀ ਦੇਖ ਰਹੇ ਹੋ, ਹੁਣ ਮੈਂ ਦੱਸ ਤਾਂ ਨਹੀਂ ਸਕਦੀ ਇਸ ਕਲਰ ਬਾਰੇ, ਪਰ ਕਾਫੀ ਵਧੀਆ ਕਲਰ ਹੈ।
ਸਹੀ ਹੈ, ਸਹੀ ਹੈ।
ਪ੍ਰਾਈਸ ਉਹੀ ਰਹੂਗੀ ਦੋਨਾਂ ਦੀ ਸੇਮ। ਤਿੰਨ ਕਲਰ ਆਪਣੇ ਕੋਲ ਇਹਦੇ 'ਚ ਹੈ, ਇੱਕ ਦਿਖਾ ਦਿੰਨੀ ਆ।
ਹੂੰ
ਲਓ ਜੀ, ਇਹ ਔਰਗੈਂਜ਼ਾ ਦੀ ਪੱਟੀ ਨਹੀਂ ਹੈਗੀ, ਇਹ 'ਚ ਵਰਕ ਹੋਇਆ ਹੋਇਆ। ਆ ਦੇਖੋ, ਇਹ ਪੱਟੀ ਤਾਂ ਲੱਗੀ ਹੋਈ ਹੈ, ਇਹ ਕੱਪੜਾ ਇਹਦੇ ਉੱਪਰ ਵਰਕ ਹੋਇਆ ਹੋਇਆ, ਮਿਰਰ ਵਰਕ। ਠੀਕ ਹੈ ਜੀ। ਫਿਰ ਆਹ ਦੇਖੋ ਚਿਕਨ ਵਰਕ ਹੋਇਆ ਹੋਇਆ, ਬਹੁਤ ਸੋਹਣਾ ਜਿਹਾ ਸੂਟ ਹੈ। ਆਹ ਚਿਕਨ ਵਰਕ ਹੈ ਤੇ ਫੋਰ ਸਾਈਡ ਫੇਰ ਇੱਕ ਹੋਰ ਪੱਟੀ ਲੱਗੀ ਹੈ ਤੇ ਨਾਲ ਲੇਸ ਲੱਗੀ ਹੋਈ ਹੈ। ਐਡਜਸਟੇਬਲ ਹੈਗੀ ਹੈ ਪੱਟੀ, ਰਸਟ ਕਲਰ ਦੇ ਵਿੱਚ ਸੂਟ ਹੈਗਾ। ਤੇ ਇਹ ਹੈਗੀ ਹੈ ਜੀ ਇਹਦੇ ਨੀਚੇ ਲੱਗੀ ਹੋਈ ਲੇਸ। ਤੇ ਆਹ ਇਧਰ ਇਹਦੇ ਨਾਲ ਸਲਵਾਰ ਇਦਾਂ ਹੀ ਬਣੂਗੀ, ਸਲਵਾਰ ਜ਼ਿਗਜ਼ੈਗ ਜਿਵੇਂ ਤੁਹਾਨੂੰ ਦਿਖ ਰਹੀ ਹੈ ਇਦਾਂ ਹੀ ਇਹ ਸਲੋਟੀ ਬਣਨੀ ਹੈ ਇਦਾਂ ਹੀ। ਤੇ ਇਹ ਹੈ ਦੁਪੱਟਾ, ਬਹੁਤ ਪਿਆਰਾ ਜਿਹਾ ਦੁਪੱਟਾ। ਲਓ ਜੀ, ਬਹੁਤ ਸੋਹਣਾ ਦੁਪੱਟਾ ਹੈ, ਸਵਾ ਦੋ ਮੀਟਰ ਦੁਪੱਟਾ, ਚੌੜਾ ਖੁੱਲਾ ਪੂਰਾ ਹੈਗਾ।
ਸਵਾ ਦੋ ਮੀਟਰ। ਇਹ ਹੁੰਦੇ ਹੀ ਸਵਾ ਦੋ ਆ।
ਇਹ ਸਵਾ ਦੋ ਹੁੰਦੇ ਨੇ, ਬਹੁਤ ਹੁੰਦੇ ਨੇ ਜੀ, ਢਾਈ ਤਾਂ ਇਹ ਸੰਭਾਲੇ ਨਹੀਂ ਜਾਂਦੇ ਕਿਉਂਕਿ ਇਹਨਾਂ ਦੀ ਚੌੜਾਈ ਵੀ ਬਹੁਤ ਹੁੰਦੀ ਹੈ। ਸਾਢੇ ਅੱਠ ਸੌ ਚ ਆ ਜਾਊਗਾ, ਸ਼ਿਪਿੰਗ ਚਾਰजेस ਕੋਈ ਨਹੀਂ ਹੈਗੇ। ਲਓ ਜੀ, ਅਗਲਾ ਤੁਹਾਨੂੰ ਮੈਂ ਕਲਰ ਦਿਖਾ ਦਿੰਨੀ ਆ। ਇਹ ਵਾਲਾ ਕਲਰ ਹੈਗਾ ਗ੍ਰੇ ਦੇ ਵਿੱਚ ਇਹ, ਠੀਕ ਹੈ।
ਹੂੰ
ਬਾਕੀ ਸਾਰਾ ਸੇਮ ਹੈ, ਸੇਮ ਪ੍ਰਿੰਟ ਆਊਗਾ ਇਹਦੇ ਵਿੱਚ। ਜੋ ਨੈਕ ਦੇਖਿਆ ਸੀ ਉਹੀ ਨੈਕ ਤੇ ਹੋਊਗਾ ਤੇ ਆਹ ਵਾਲਾ ਕਲਰ ਹੈ ਜਿਹੜਾ ਉਹ ਦੁਪੱਟੇ ਦਾ ਹੋਊਗਾ। ਆਹ ਲਓ, ਠੀਕ ਹੈ, ਬਹੁਤ ਸੋਹਣਾ ਦੁਪੱਟਾ ਹੈ। ਕਲਰ ਥੋੜਾ ਡਾਰਕ ਗ੍ਰੇ ਜਿਹਾ ਹੈਗਾ, ਅੱਛਾ ਲੱਗਦਾ। ਤੇ ਪ੍ਰਾਈਸ ਸਾਢੇ ਅੱਠ ਸੌ ਹੈ। ਅਗਲਾ ਜਿਹੜਾ ਕਲਰ ਹੈ ਇਹ ਵੀ ਮਸਟਰਡ ਕਲਰ, ਉਸੇ ਪ੍ਰਿੰਟ ਦੇ ਵਿੱਚ ਹੈਗਾ ਜਿਸ ਤਰ੍ਹਾਂ ਤੁਸੀਂ ਪਹਿਲਾਂ ਦੇਖ ਲਿਆ।
ਹੂੰ
ਠੀਕ ਹੈ ਜੀ, ਇਸ ਲਈ ਆਪਾਂ ਪੂਰਾ ਨਾ ਖੋਲੀਏ। ਸਾਢੇ ਅੱਠ ਸੌ ਚ। ਨੈਕਸਟ ਆ ਫਿਰ ਦੋ ਕਲਰ ਆ ਗਿਆ ਸੂਟ ਦੇ, ਇੱਕ ਮਹਿਰੂਨ ਕਲਰ ਹੈ, ਇੱਕ ਗ੍ਰੀਨ ਜਿਹਾ ਕਲਰ ਹੈਗਾ। ਆਹ ਲਓ, ਬਹੁਤ ਸੋਹਣਾ ਸੂਟ ਹੈ।
ਠੀਕ ਹੈ, ਪਿਆਰਾ ਜਿਹਾ ਮਹਿਰੂਨ ਕਲਰ ਹੈਗਾ। ਤੇ ਇਹ ਹੈਗੀ ਸਲਵਾਰ, ਇਦਾਂ ਹੀ ਬਣੂਗੀ ਸਲਵਾਰ ਜਿੱਦਾਂ ਤੁਹਾਨੂੰ ਦਿਖ ਰਹੀ ਹੈ। ਦੁਪੱਟਾ ਬਹੁਤ ਪਿਆਰਾ ਦੁਪੱਟਾ ਜੀ। ਆਹ ਲਓ, ਮੈਂ ਤੁਹਾਨੂੰ ਅੱਧੇ ਅੱਧੇ ਦੁਪੱਟੇ ਖੋਲ ਕੇ ਦਿਖਾ ਰਹੀ ਹਾਂ। ਫੋਰ ਸਾਈਡ ਬਾਰਡਰ ਹੈ।
ਹਾਂਜੀ।
ਇਹ ਆਹ ਲਓ, ਬਹੁਤ ਸੋਹਣਾ ਦੁਪੱਟਾ ਹੈ। ਪ੍ਰਾਈਸ ਸਾਢੇ ਅੱਠ ਸੌ। ਨੈਕਸਟ ਇਹ ਵਾਲਾ ਸੇਮ ਹੀ ਹੈ, ਬਸ ਕਲਰ ਫਰਕ ਹੈ। ਮੈਂ ਲਿਫਾਫੇ ਚੋਂ ਕੱਢ ਕੇ ਦਿਖਾਉਣੀ ਹੈ। ਇਹ ਆਹ ਲਓ ਜੀ, ਬਹੁਤ ਪਿਆਰਾ ਕਲਰ ਹੈ ਵੀ, ਬਹੁਤ ਸੋਹਣਾ ਕਲਰ ਹੈ।
ਹੂੰ, ਸੋਹਣਾ।
ਦੁਪੱਟਾ ਦਿਖਾ ਦਿੰਦੀ ਹਾਂ ਅੱਧਾ ਕੁ ਖੋਲ ਕੇ, ਫਿਰ ਆਈਡੀਆ ਹੋ ਜਾਂਦਾ। ਲਓ, ਕਾਫੀ ਸੋਹਣਾ ਲੱਗਣ ਵਾਲਾ ਸੂਟ ਹੈ ਇਹ ਵੀ। ਲਓ ਜੀ, ਸਾਢੇ ਅੱਠ ਸੌ ਚ ਆਊਗਾ। ਇਹ ਮੇਰੇ ਖਿਆਲ ਆਪਣੇ ਕੋਲੇ ਸਿੰਗਲ ਕਲਰ ਹੈ। ਇਹ ਤੇ ਔਰਗੈਂਜ਼ਾ ਦੀ ਪੱਟੀ ਲੱਗੀ ਹੋਈ ਹੈ।
ਹੂੰ।
ਘੇਰੇ ਤੇ ਵੀ ਤੁਹਾਨੂੰ ਔਰਗੈਂਜ਼ਾ ਦੀ ਹੋਈ ਇਹਦੇ ਲੇਸ ਮਿਲਣੀ ਹੈ, ਸੋਹਣੀ ਜੀ ਲੇਸ ਮਿਲੂਗੀ। ਆ ਲਓ ਜੀ, ਸਿੰਗਲ ਪੀਸ ਔਰਗੈਂਜ਼ਾ ਦੀ ਲੇਸ ਹੈ। ਨੇੜੇ ਕਰਕੇ ਦਿਖਾਈ ਜੀ, ਕਾਫੀ ਸੋਹਣਾ ਲੱਗਦਾ ਵਰਕ ਇਹਦਾ। ਠੀਕ ਹੈ ਜੀ, ਲਓ, ਬਹੁਤ ਪਿਆਰਾ ਸੂਟ ਹੈ। ਤੇ ਨੀਚੇ ਇਹ ਔਰਗੈਂਜ਼ਾ ਦੀ ਲੇਸ, ਤੇ ਇਹ ਹੈਗਾ ਇਹਦਾ ਸਲਵਾਰ ਦਾ ਪੀਸ। ਲਓ ਜੀ, ਇਹਦਾ ਦੁਪੱਟਾ ਬਹੁਤ ਪਿਆਰਾ ਦੁਪੱਟਾ ਹੈ। ਇਹ ਲਓ, ਬਹੁਤ ਸੋਹਣਾ ਦੁਪੱਟਾ ਹੈ।
ਦੁਪੱਟਾ ਬਹੁਤ ਸੋਹਣਾ।
ਮੈਨੂੰ ਲੈ ਲਿਆ ਕਰਕੇ ਦੇ ਮਾੜਾ ਜਿਹਾ ਵਿੱਚ।
ਲਿਆ ਤਾਂ ਹੈ ਦੁਪੱਟੇ 'ਚ,
ਹੋਰ ਮੈਂ ਪਤਾ ਕੀ, ਬਸ ਫੋਟੋ ਲਾਉਣੀ ਹੁੰਦੀ ਹੈ।
ਦੁਪੱਟੇ 'ਚ ਲਿਆ ਹੈ।
ਲਓ ਜੀ, ਸਾਢੇ ਅੱਠ ਸੌ ਦੇ ਵਿੱਚ ਆ ਜਾਊਗਾ ਸੂਟ।
ਜੋ ਦੁਪੱਟਾ ਵਿਖਾਉਣੀ ਉਦੋਂ ਵਿਖਾ ਦੂੰਗੀ।
ਲਓ ਜੀ, ਅਗਲਾ ਸੂਟ ਦੇਖੋ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਹੈ, ਪਿਸਤਾ ਜਿਹਾ। ਆਹ ਲਓ, ਇਹ ਵੀ ਔਰਗੈਂਜ਼ਾ ਦੀ ਪੱਟੀ ਹੈ। ਬੇਸ਼ੱਕ ਇਹ ਵਾਈਟ ਕਲਰ ਦਾ ਸੂਟ ਹੈਗਾ, ਬੇਸ ਵਾਈਟ ਆ, ਪਰ ਟਰਾਂਸਪੇਰੈਂਸੀ ਬਿਲਕੁਲ ਨਹੀਂ ਹੈਗੀ, ਬਿਨਾਂ ਲਾਈਨਿੰਗ ਤੋਂ ਪਾ ਲਓਗੇ। ਇਹ ਵੀ ਔਰਗੈਂਜ਼ਾ ਦੀ ਲੇਸ ਹੈ, ਪੱਟੀ ਹੈ ਔਰਗੈਂਜ਼ਾ ਦੀ। ਇਹ ਹੈਗੀ ਸਲਵਾਰ, ਇਦਾਂ ਹੀ ਬਣੂਗੀ। ਲਓ ਜੀ, ਬਹੁਤ ਸੋਹਣਾ ਦੁਪੱਟਾ ਆ ਵੀ, ਟਾਈ ਐਂਡ ਡਾਈ ਟਾਈਪ ਜਿਹਾ ਦੁਪੱਟਾ ਹੈ, ਸੋਹਣਾ ਜਿਹਾ ਕਲਰ ਹੈ, ਸਿੰਗਲ ਕਲਰ ਹੈ ਮੈਨੂੰ ਲੱਗਦਾ ਇਹ ਵੀ ਹੈ। ਆ ਲਓ ਜੀ, ਲਓ, ਬਹੁਤ ਪਿਆਰਾ ਦੁਪੱਟਾ ਹੈ, ਪ੍ਰਾਈਸ ਸਾਢੇ ਅੱਠ ਸੌ। ਲਓ ਜੀ, ਅਗਲਾ ਦੇਖ ਲਓ, ਇਹ ਵੀ ਇਕੱਲਾ ਹੀ ਸੂਟ ਹੈ।
ਹੂੰ।
ਮੈਨੂੰ ਐਂ ਲੱਗਦਾ ਜਿਵੇਂ ਲੰਘ ਗਏ ਹੁੰਦੇ ਇਹਦੇ ਨਾਲ ਦੇ ਪਹਿਲਾਂ।
ਪਤਾ।
ਲਓ ਜੀ, ਹਾਂ, ਪਹਿਲਾਂ ਲੰਘ ਚੁੱਕੇ ਆ ਇਹਦੇ ਨਾਲ ਦਾ ਸੂਟ ਹੈਗੇ ਸੀ, ਕਲਰ ਹੋਰ ਸੀਗੇ। ਆ ਵੀ ਇਹਦੇ ਵਿੱਚ ਵੀ ਉਦਾਂ ਹੀ ਵਰਕ ਹੋਇਆ ਵੇ ਔਰ ਪੱਟੀ ਲੱਗੀ ਹੋਈ ਹੈ। ਠੀਕ ਹੈ, ਮਸਟਰਡ ਕਲਰ ਦੇ ਵਿੱਚ ਹੈ। ਤੇ ਆ ਇਹਦੀ ਲੇਸ ਹੈ, ਥ੍ਰੈਡ ਧਾਗੇ ਦੀ ਲੇਸ ਹੈ ਕਾਟਨ ਦੀ। ਤੇ ਇਹ ਹੈਗਾ ਜੀ ਇਹਦਾ ਸਲਵਾਰ ਦਾ ਢਾਈ ਮੀਟਰ ਦਾ ਪੀਸ। ਇਹਦੇ 'ਚ ਤੁਸੀਂ ਕਲਰ ਇੱਕ ਦੇਖ ਚੁੱਕੇ ਹੋ ਜੀ ਪਹਿਲਾਂ, ਮਹਿੰਦੀ ਜਾਂ ਗ੍ਰੀਨ ਜਿਹਾ ਕਲਰ ਸੀਗਾ। ਕਲਰ ਦੋਨੇ ਬਹੁਤ ਸੋਹਣੇ ਆ, ਇਹ ਦੁਪੱਟੇ ਵੀ ਬਹੁਤ ਸੋਹਣੇ ਆ।
ਹੂੰ।
ਆਹ ਲਓ ਜੀ, ਕਾਫੀ ਵਧੀਆ ਸੂਟ ਹੈ, ਸਾਢੇ ਅੱਠ ਸੌ ਚ ਆ ਜਾਊਗਾ। ਚੂਜ਼ ਕਰਨੇ ਔਖੇ ਹੋ ਜਾਣਗੇ ਜੀ ਤੁਹਾਨੂੰ, ਮੈਨੂੰ ਲੱਗਦਾ ਇੰਨੇ ਜ਼ਿਆਦਾ ਸੂਟਾਂ ਦੇ ਵਿੱਚੋਂ ਕਨਫਿਊਜ਼ ਹੋ ਜਾਓਗੇ,
ਆਹ।
ਕਿਹੜਾ ਲਈਏ ਕਿਹੜਾ ਛੱਡੀਏ। ਹਾਂ ਲਓ, ਬਹੁਤ ਸੋਹਣਾ ਨੈਕ ਹੈ, ਦੇਖੋ ਨੈਕ ਬਹੁਤ ਪਿਆਰਾ ਹੈ।
ਸਾਰੇ ਸੋਹਣੇ। ਹੂੰ।
ਵਾਹਿਗੁਰੂ। ਘੇਰੇ ਤੇ ਥ੍ਰੈਡ ਦੀ ਲੇਸ ਹੈ ਕਾਟਨ ਦੀ। ਠੀਕ ਹੈ ਜੀ, ਇਹ ਹੈਗਾ ਇਹਦਾ ਸਲਵਾਰ ਦਾ ਢਾਈ metre the piece and this one is dupatta. ਆ ਲਓ, ਇਹ ਇਹਦਾ ਦੁਪੱਟਾ ਆਊਗਾ। ਠੀਕ ਹੈ ਜੀ, ਸਿਲਵਰ ਗ੍ਰੇ ਜਿਹਾ ਕਲਰ ਹੈਗਾ ਸੋਹਣਾ ਜਿਹਾ, ਸਾਢੇ ਅੱਠ ਸੌ ਚ। ਨੈਕਸਟ ਦੇਖੋ ਪਿੰਕ ਕਲਰ, ਬਹੁਤ ਪਿਆਰਾ ਪਿੰਕ ਕਲਰ ਹੈ। ਆ ਲਓ ਜੀ, ਕਾਫੀ ਜ਼ਿਆਦਾ ਸੋਹਣਾ ਲੱਗਦਾ, ਆਹ ਚੀਜ਼ ਬੜੀ ਸੋਹਣੀ ਹੈ ਇਹਦੀ। ਠੀਕ ਹੈ ਜੀ, ਤੇ ਆਹ ਹੈਗੀ ਇਹਦੀ ਪੱਟੀ ਲੱਗੀ ਹੋਈ ਸਲਵਾਰ ਦੇ ਨਾਲ ਦੀ, ਕਿਉਂਕਿ ਇਹ ਇਹਦੀ ਸਲਵਾਰ ਹੈ। ਤੇ ਇਹ ਹੈਗਾ ਇਹਦਾ ਦੁਪੱਟਾ, ਖੁੱਲ ਗਿਆ ਹੁਣ ਤਾਂ ਸਾਰੇ ਹੀ। ਆਹ ਲਓ ਜੀ, ਬਹੁਤ ਸੋਹਣਾ ਦੁਪੱਟਾ ਹੈ
ਹੂੰ।
ਤੇ ਪ੍ਰਾਈਸ ਹੈਗੀ ਸਾਢੇ ਅੱਠ ਸੌ। ਲਓ ਜੀ, ਯੈਲੋ ਐਂਡ ਵਾਈਟ, ਬੜਾ ਸੋਹਣਾ ਕੰਟਰਾਸਟ ਹੈ। ਮਿੱਠਾ ਪੀਲਾ, ਅੱਖਾਂ ਨੂੰ ਖਾਣ ਵਾਲਾ ਨਹੀਂ, ਮਿੱਠਾ ਜਿਹਾ ਪੀਲਾ ਹੁੰਦਾ ਜਿਹੜਾ। ਔਰਗੈਂਜ਼ਾ ਦੀ ਉਦਾਂ ਹੀ ਲੇਸ ਲੱਗੀ ਹੋਈ ਹੈ। ਠੀਕ ਹੈ, ਫਿਰ ਤੁਹਾਨੂੰ ਘੇਰੇ ਤੇ ਫਿਰ ਪੱਟੀ ਮਿਲੂਗੀ ਔਰਗੈਂਜ਼ਾ ਦੀ। ਇਹ ਸਲਵਾਰ ਤੇ ਇਹ ਹੈਗਾ ਦੁਪੱਟਾ, ਬੜਾ ਜ਼ਿਆਦਾ ਸੋਹਣਾ ਦੁਪੱਟਾ ਹੈ। ਆਹ ਲਓ ਜੀ, ਠੀਕ ਹੈ ਜੀ, ਬੜੇ ਸੋਹਣੇ ਜਿਹੇ ਫੁੱਲ ਹੈ ਤੇ ਸੌਫਟ ਜਿਹਾ ਸਟੱਫ ਹੈਗਾ। ਪ੍ਰਾਈਸ ਹੈਗੀ ਸਾਢੇ ਅੱਠ ਸੌ।
ਇਹਦੇ ਨਾਲ ਦਾ ਹੀ ਗੁਲਾਬੀ ਹੈ।
ਹਾਂ,
ਹੈ ਤਾਂ ਉਹਦੇ ਨਾਲ ਦਾ ਹੀ ਪਿੰਕ ਹੈ ਇਹ।
ਅੱਛਾ, ਆ ਜਿਹੜਾ ਲੰਘ ਚੁੱਕਿਆ ਜੀ ਉਹਦੇ ਨਾਲ ਦਾ ਹੀ ਹੈ, ਆਪਾਂ ਸਾਰਾ ਨਹੀਂ ਖੋਲਦੇ।
ਹਾਂ।
ਉਦਾਂ ਹੀ ਇਹਦਾ ਸ਼ਰਟ ਹੈ ਤੇ ਉਦਾਂ ਹੀ ਇਹ ਹੈਗੀ ਹੈ ਸਲਵਾਰ ਤੇ ਇਹ ਹੈਗਾ ਇਹਦਾ ਦੁਪੱਟਾ।
ਹੂੰ।
ਦੁਪੱਟਾ ਮਾੜਾ ਜਿਹਾ ਖੋਲ ਦਿੰਨੀ ਹੈ ਕਿਉਂਕਿ ਫਲਾਵਰ ਜੇ ਪਤਾ ਲੱਗ ਜਾਣਗੇ ਇਹ ਵਾਲਾ। ਲਓ ਜੀ, ਤੇ ਪ੍ਰਾਈਸ ਇਹਦੀ ਹੈਗੀ ਹੈ ਸਾਢੇ ਅੱਠ ਸੌ। ਲਓ ਨੈਕਸਟ ਦੇਖੋ, ਹੁਣ ਤਿੰਨ ਕਲਰ ਆਉਣਗੇ ਜੀ ਇਸ ਪ੍ਰਿੰਟ ਦੇ ਵਿੱਚ। ਇਹ ਥੋੜਾ ਜਿਹਾ ਮਹਿੰਦੀ ਜਿਹਾ ਕਲਰ ਹੈਗਾ, ਇਹ ਇਦਾਂ ਕਰਕੇ ਹੈ। ਲਓ ਜੀ, ਇਹ ਨੈਕ ਹੈ, ਨੈਕ ਦੇ ਉੱਪਰ ਬੜੀ ਸੋਹਣੀ ਜਿਹੀ ਪੱਟੀ ਲੱਗੀ ਹੋਈ ਹੈ, ਸੋਬਰ ਜੀ। ਇਹ ਇਹਦਾ ਪ੍ਰਿੰਟ ਹੈਗਾ, ਠੀਕ ਹੈ। ਤੇ ਇਹ ਹੈਗੀ ਇਹਦੇ ਪੱਟੀ ਲੱਗੀ ਹੋਈ ਨੀਚੇ ਸਲਵਾਰ ਨਾਲ ਦੀ। ਇਹ ਸਲਵਾਰ ਹੈ, ਇਦਾਂ ਹੀ ਬਣੂਗੀ ਸਲਵਾਰ ਜਿੱਦਾਂ ਤੁਸੀਂ ਦੇਖ ਰਹੇ ਹੋ ਇਹਨੂੰ, ਠੀਕ ਹੈ। ਦੁਪੱਟਾ ਦੇਖ ਲਓ, ਬਹੁਤ ਸੋਹਣਾ ਦੁਪੱਟਾ ਹੈ। ਲਓ, ਤੇ ਪ੍ਰਾਈਸ ਹੈਗੀ ਸਾਢੇ ਅੱਠ ਸੌ। ਇਸੇ ਪ੍ਰਿੰਟ ਦੇ ਵਿੱਚ ਤੁਹਾਨੂੰ ਤਿੰਨ ਦੋ ਕਲਰ ਹੋਰ ਮਿਲਣਗੇ। ਇੱਕ ਕਲਰ ਤਾਂ ਆ ਮਿਲੂਗਾ ਜੀ, ਹੈਗਾ ਤਾਂ ਗ੍ਰੇ ਕਲਰ ਜਿਹਾ ਹੀ ਹੈ ਇਹ, ਪਰ ਸੋਹਣਾ ਜਿਹਾ ਗ੍ਰੇ ਹੈ, ਨੀਲਾ ਗ੍ਰੇ ਜਿਹਾ ਹੈ, ਹੈਨਾ, ਬਹੁਤ ਸੋਹਣਾ ਜਿਹਾ ਕਲਰ ਹੈਗਾ। ਲਓ, ਬਹੁਤ ਪਿਆਰਾ ਸੂਟ ਹੈ। ਪ੍ਰਾਈਸ ਇਹਦੀ ਸਾਢੇ ਅੱਠ ਸੌ। ਲਓ ਜੀ, ਹੁਣ ਆਪਣਾ ਲਾਸਟ ਪੀਸ ਆ ਗਿਆ, ਸੋਹਣਾ ਜਿਹਾ ਪਿਆਰਾ ਜਿਹਾ ਕਲਰ। ਲਓ,
ਸਾਰੇ ਕਲਰ ਸੋਹਣੇ ਨੇ।
ਇਹ ਸਲਵਾਰ ਤੇ ਇਹ ਹੈਗਾ ਇਹਦਾ ਦੁਪੱਟਾ, ਠੀਕ ਹੈ। ਤੇ ਪ੍ਰਾਈਸ ਸਾਰਿਆਂ ਦੀ ਸਾਢੇ ਅੱਠ ਸੌ ਹੀ ਰਹੂਗੀ। ਇੱਕੋ ਪ੍ਰਾਈਸ ਦੇ ਸੂਟ ਹੈ ਜੀ ਅੱਜ, ਤੇ ਬਹੁਤ ਪਿਆਰੇ ਜਿਹੇ ਸੂਟ ਹੈ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।